ਜਿਹੜੇ ਅੱਗੇ ਹੋਰ ਜਾਨਵਰ ਨਾ ਮਰਨ, ਉਹਨਾਂ ਵਾਸਤੇ World Life ਕੀ ਕਰ ਰਹੀ ਹੈ ਅੱਗੇ?
ਇੱਕ ਕਿਸ਼ਤੀ ਆ, ਉਹਦੇ 'ਚ ਤਰਪਾਲ ਪਾ ਕੇ ਉਹਦੇ 'ਚ ਪਾਣੀ ਪਾਇਆ ਤੇ ਇਹ ਆਪਣਾ ਇਹਦੇ ਨਾਲ ਇਹ ਪਾਣੀ ਦਾ ਤਾਂ ਸਮੱਸਿਆ ਹੱਲ ਹੋ ਜਾਏਗੀ। ਖਾਣ ਪੀਣ ਨੂੰ ਤਾਂ ਬਨਸਪਤੀ ਬਥੇਰੀ ਹੈ, ਜਾਨਵਰ ਉੱਥੇ ਖਾਂਦਾ, ਪਾਣੀ ਪੀਣ ਲਈ ਮੇਨ ਆਉਂਦਾ।
ਨੌਜਵਾਨ ਇੱਕ ਉਹ ਸਾਹਮਣੇ, ਜੇ ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਵੀ ਦਿਖਾ ਦਾਂ, ਸਾਹਮਣੇ ਨੌਜਵਾਨ ਇੱਕ ਉਪਰਾਲਾ ਕਰਨ ਲੱਗੇ ਸੀ ਕਿ ਉੱਥੇ ਜਿਹੜਾ ਪਿੱਛੇ ਡੈਮ ਦੇ ਇੱਕ ਨਾ ਮਿੱਟੀ ਲਗਾਉਣ ਲੱਗੇ ਸੀ ਕਿ ਪਾਲ ਬਣਾਉਣ ਲੱਗੇ ਸੀ, ਮੰਨ ਲਓ ਰੋਕ ਦਿੱਤੀ। ਪਰ ਹੁਣ ਦੱਸਿਆ ਜਾ ਰਿਹਾ ਕੁਝ ਮਹਿਕਮਿਆਂ ਵੱਲੋਂ, ਅਜੇ ਇਹਨਾਂ ਨੂੰ ਪਤਾ ਨਹੀਂ ਕਿਸ ਮਹਿਕਮੇ ਵੱਲੋਂ ਪਰਚਾ ਦਰਜ ਕਰਨ ਦੀ ਡਰਾ ਧਮਕਾ ਜਾ ਰਹੇ ਨੇ ਨੌਜਵਾਨ ਜਿਹੜੇ ਤੁਹਾਡੇ ਨਾਲ ਮਿਲ ਕੇ ਸੇਵਾ ਕਰ ਰਹੇ ਨੇ। ਪਤਾ ਕਰੋਗੇ ਜੀ ਕਿਸੇ ਨੇ ਪਰਚੇ ਧਮਕੀ ਦਿੱਤੀ ਹੈ?
ਮੈਨੂੰ ਵੀ ਇਹ ਗੱਲ ਦੀ ਮੇਰੀ ਨੋਟਿਸ 'ਚ ਨਹੀਂ ਸੀਗਾ। ਹਾਂਜੀ। ਤੇ ਮੈਨੂੰ ਵੀ ਇਹ ਤੁਹਾਡੇ ਆਉਣ ਤੋਂ ਹੁਣੇ ਥੋੜ੍ਹਾ ਚਿਰ ਪਹਿਲਾਂ ਇਹ ਮੇਰੀ ਗੱਲ ਨੋਟਿਸ 'ਚ ਆਈ ਹੈ।
ਕਾਫੀ ਅੱਗਾਂ ਇਸ ਵਾਰ ਲੱਗੀਆਂ ਨੇ, ਕਾਫੀ ਕਿਸਾਨਾਂ ਨੇ ਵੀ ਲਾਈਆਂ ਨੇ, ਕਾਫੀ ਜੰਗਲ ਦੇ ਵਿੱਚ ਵੀ ਲੱਗੀਆਂ ਨੇ। ਉਹਨਾਂ ਅੱਗਾਂ ਦੇ ਪਿੱਛੇ ਕੌਣ ਸਾਜ਼ਿਸ਼ ਕਰਤਾ ਹੈ? ਕਿਸ ਨੇ ਜਾਣਬੁੱਝ ਕੇ ਲਾਈਆਂ ਨੇ, ਅਣਜਾਣਪਣੇ 'ਚ ਲੱਗੀਆਂ ਨੇ? ਤੁਸੀਂ ਇਸ ਤਹਿ ਤੱਕ ਗਏ ਹੋ ਪੂਰੇ? ਕਿ ਕਾਫੀ ਜਾਨਵਰ ਤੜਫ ਤੜਫ ਕੇ ਮਰੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਜਾਨਵਰਾਂ ਦੀ ਤੁਹਾਡੇ ਮਹਿਕਮੇ ਕੋਲ ਹੈ ਸਾਰੀ।
ਸਿਸਵਾਂ ਸਾਡਾ ਕਮਿਊਨਿਟੀ ਰਿਜ਼ਰਵ ਹੈ।
ਹਾਂਜੀ, ਹਾਂਜੀ।
ਤੋ ਸਿਸਵਾਂ ਕਮਿਊਨਿਟੀ ਰਿਜ਼ਰਵ ਕਾਫੀ ਵੱਡਾ ਹੈ। ਹਾਂਜੀ। ਤੇ ਉੱਥੇ ਅੱਗ ਲੱਗੀ ਸੀ ਪਹਿਲਾਂ।
ਕਿਸੇ ਤਰੀਕੇ ਦੀ ਕੋਈ ਜਾਨਵਰਾਂ ਦੇ ਵਿੱਚ ਬਿਮਾਰੀ ਤਾਂ ਨਹੀਂ ਦਿਖੀ, ਜਿੱਥੇ ਕਿ ਮੌਤਾਂ ਹੋਈਆਂ ਨੇ, ਇਕੱਲੇ ਪਾਣੀ ਦੀ ਤੜਫ ਨਾਲ ਹੀ ਮਰੇ ਨੇ ਪੜਛ ਡੈਮ ਦੇ ਵਿੱਚ, ਜਾਂ ਫਿਰ ਕੋਈ ਹੋਰ ਕੋਈ ਘਾਤਕ ਬਿਮਾਰੀ ਤਾਂ ਨਹੀਂ ਜਾਨਵਰਾਂ ਨੂੰ ਲੱਗੀ ਕਿ ਤੁਸੀਂ ਕੋਈ ਪਾਣੀ ਦੇ ਸੰਕਟ ਪੰਜਾਬ ਦੇ ਵਿੱਚ ਛਾਏ ਹੋਏ ਨੇ, ਜਿਸ ਨੂੰ ਲੈ ਕੇ ਮਾਨਸੂਨ ਦੱਸਿਆ ਜਾ ਰਿਹਾ ਕਿ 10 ਤੋਂ 12 ਦਿਨ ਬਾਅਦ ਬਾਰਿਸ਼ਾਂ ਸ਼ੁਰੂ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਲੋਕ ਤਰਾਹ ਤਰਾਹ ਕਰ ਰਹੇ ਨੇ। ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਕਿੱਲਤ ਚੱਲ ਰਹੀ ਹੈ, ਦੂਜੇ ਪਾਸੇ ਫਸਲਾਂ ਸੁੱਕਦੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਇੱਕ ਖਬਰ ਲਗਾਤਾਰ ਕਈ ਚੈਨਲਾਂ ਦੇ ਉੱਤੇ, ਨੈਸ਼ਨਲ ਚੈਨਲ ਦੇ ਉੱਤੇ, ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੜਛ ਦੀ, ਜਿੱਥੇ ਕਿ ਪੜਛ ਡੈਮ ਜੋ ਕਿਸਾਨਾਂ ਦੀ ਫਸਲਾਂ ਨੂੰ ਆਬਾਦ ਕਰਨ ਵਾਸਤੇ ਬਣਾਇਆ ਗਿਆ ਸੀ, ਪਾਣੀ ਦੇਣ ਵਾਸਤੇ ਬਣਾਇਆ ਗਿਆ ਸੀ, ਜਾਨਵਰਾਂ ਨੂੰ ਪਾਣੀ ਪਿਲਾਉਣ ਵਾਸਤੇ ਬਣਾਇਆ ਗਿਆ ਸੀ, ਪਰ ਉਹ ਡੈਮ ਅੱਜ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਪਿਆ ਹੈ, ਜਿਸ ਡੈਮ ਨੇ ਕਾਫੀ ਫਸਲਾਂ ਪਾਲੀਆਂ, ਪਰ ਜੋ ਜਾਨਵਰ ਦੱਸਿਆ ਜਾ ਰਿਹਾ ਹੈ ਕਿ ਕਾਫੀ ਸੈਂਕੜਿਆਂ ਦੇ ਕਰੀਬ ਇਸ ਜਗ੍ਹਾ ਉੱਤੇ ਮਰੇ ਨੇ, ਤਾਂ ਉਹ ਜਾਨਵਰਾਂ ਦੀ ਜ਼ਿੰਮੇਵਾਰੀ World Life ਜੋ ਮਹਿਕਮਾ ਹੁੰਦਾ ਹੈ, ਉਹਨਾਂ ਦੇ ਅਧੀਨ ਆਉਂਦਾ ਹੈ। ਪਰ ਉਹ ਮਹਿਕਮਾ ਕੀ ਕਰ ਰਿਹਾ ਹੈ, ਮਹਿਕਮੇ ਨੇ ਕੀ ਕੀਤਾ ਹੈ ਹੁਣ ਤੱਕ, ਜਾਨਵਰ ਕਿਉਂ ਮਰੇ ਨੇ, ਉਸ ਵਾਸਤੇ ਕਾਫੀ ਗੱਲਾਂ, ਕਾਫੀ ਸਵਾਲ ਨੇ। ਇਸ ਨੂੰ ਲੈ ਕੇ World Life ਦੇ DFO ਸਾਹਿਬ ਤੇ ਸੀਨੀਅਰ ਅਧਿਕਾਰੀ ਪੜਛ ਡੈਮ ਦੇ ਵਿੱਚ ਪਹੁੰਚੇ ਹੋਏ ਨੇ। ਨੌਜਵਾਨ ਉਹੀ ਨੇ ਜਿਹੜੇ ਲਗਾਤਾਰ ਟੈਂਕਾਂ ਦੇ ਨਾਲ ਪਾਣੀ ਪਾ ਰਹੇ ਨੇ। DFO ਸਾਹਿਬ ਨਾਲ ਗੱਲਬਾਤ ਕਰਾਂਗੇ। ਸਰ, ਤੁਸੀਂ ਪਹੁੰਚੇ ਹੋ, ਬਹੁਤ ਸਵਾਗਤ ਹੈ ਤੁਹਾਡਾ ਇਸ ਜਗ੍ਹਾ ਦੇ ਉੱਤੇ। ਜਿਸ ਤਰੀਕੇ ਦੀ ਘਟਨਾ ਵਾਪਰ ਰਹੀ ਹੈ, ਪਰ ਉਸ ਦੇ ਨਾਲ ਕਿਤੇ ਨਾ ਕਿਤੇ ਅੱਖਾਂ ਨਮ ਹੋ ਰਹੀਆਂ ਨੇ, ਬਹੁਤ ਜ਼ਿਆਦਾ ਲੋਕ ਉਦਾਸ ਨੇ ਕਿ ਇਹ ਸਮਾਂ ਆ ਗਿਆ ਕਿ ਜਾਨਵਰ ਤੜਫ ਤੜਫ ਕੇ ਮਰ ਰਹੇ ਨੇ, ਜਿਨ੍ਹਾਂ ਨੂੰ ਕੁਦਰਤ ਨੇ ਪੈਦਾ ਕੀਤਾ।
ਦੇਖੋ, ਸੋਕੇ ਦੇ ਕਾਰਨ ਤੁਹਾਨੂੰ ਵੀ ਪਤਾ ਵੀ ਇਸ ਵਾਰੀ ਟੈਂਪਰੇਚਰ ਬੜੇ ਰਾਈਜ਼ ਹੋ ਰਿਹਾ।
ਹਾਂਜੀ।
ਤੋ ਵਾਈਲਡ ਲਾਈਫ ਡਿਪਾਰਟਮੈਂਟ ਤਾਂ ਚਲੋ ਕਰ ਰਿਹਾ ਜਿਹੜਾ ਕਰ ਰਿਹਾ, ਬਟ ਵਾਈਲਡ ਲਾਈਫ ਡਿਪਾਰਟਮੈਂਟ ਇਕੱਲਾ ਕੁਝ ਨਹੀਂ ਕਰ ਸਕਦਾ ਜੇ ਪਿੰਡ ਦੇ ਨੌਜਵਾਨ ਸਾਡੇ ਨਾਲ ਨਾ ਹੁੰਦੇ।
ਹਾਂਜੀ।
ਇਸ ਪਿੰਡ ਦੇ, ਇਸ ਇਲਾਕੇ ਦੇ ਨੌਜਵਾਨ ਜਿਹਨਾਂ ਨੇ ਆਪ ਲਿਆ ਲਿਆ ਕੇ ਸਾਡਾ ਸਹਿਯੋਗ ਦਿੱਤਾ ਔਰ JCB ਦੇ ਨਾਲ ਟੋਏ ਪੱਟੇ ਔਰ ਆਪਣੇ ਟੈਂਕਰ ਲਾਏ। ਸਾਡਾ ਚਲੋ ਟੈਂਕਰ ਹੈਗਾ, ਜਿੰਨਾ ਸਾਡੇ ਕੋਲ ਸੀਮਿਤ ਸਾਧਨ ਸੀਗੇ ਅਸੀਂ ਉਹ ਵਰਤੇ, ਮਤਲਬ ਜੋ ਵੀ ਸਾਧਨ ਮੈਕਸੀਮਮ ਜਿਹੜੇ ਵਰਤੇ। ਬਟ ਪਿੰਡਾਂ ਦੇ ਨੌਜਵਾਨਾਂ ਨੇ, ਇਲਾਕੇ ਨੌਜਵਾਨਾਂ ਨੇ, ਇਸ ਪਿੰਡ ਦੇ ਨੌਜਵਾਨਾਂ ਨੇ, ਸਮਾਜ ਦੀਆਂ ਸਵੈ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ। ਉਹਨਾਂ ਨੇ ਟੈਂਕਰ ਆਪਣਾ ਪਾਏ ਆ ਤੇ ਹੁਣ ਜਿਹੜਾ ਹੈਗਾ ਪਾਣੀ ਦੀ ਸਮੱਸਿਆ ਤੇ ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ ਤੇ ਇਹਨਾਂ ਜਾਨਵਰਾਂ ਨੂੰ ਕੋਈ ਨੁਕਸਾਨ, ਪੀਣ ਦੇ ਪਾਣੀ ਦੀ ਸਮੱਸਿਆ ਨਾ ਆਵੇ।
ਜਿਹੜੇ ਅੱਗੇ ਹੋਰ ਜਾਨਵਰ ਨਾ ਮਰਨ, ਉਹਨਾਂ ਵਾਸਤੇ World Life ਕੀ ਕਰ ਰਿਹਾ ਹੈ? ਅੱਗੇ ਜਾ ਕੇ ਕੋਈ ਦਾਣਾ ਪਾਣ ਦਾ, ਕਿਸ ਤਰੀਕੇ ਦੇ ਕੋਈ ਬਰਤਨ ਇਸ ਤਰੀਕੇ ਨਾਲ ਲਾਉਣ ਦਾ ਕਿ ਜਿਹਦੇ ਚ ਪਾਣੀ ਪਾ ਕੇ ਤੁਸੀਂ ਰੱਖੋਗੇ ਜਾਨਵਰ ਬਚ ਸਕਣ, ਕਿ ਇਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਜਾਂ ਇੱਥੇ ਤੱਕ ਹੀ ਬਸ ਸੀਮਤ ਜੀ?
ਮੈਂ ਇੱਥੇ ਦੱਸਣਾ ਚਾਹੂੰਗਾ ਜੀ, ਆਪਣਾ ਜਿਹੜਾ ਜਾਨਵਰ ਦੇ ਖਾਣ ਪੀਣ ਦਾ, ਜਾਨਵਰ ਜਿਹੜੇ ਆ ਇੱਥੇ ਜਿਹੜੇ ਆ ਉਹ ਬਨਸਪਤੀ ਕਾਫੀ ਆ, ਬਾਕੀ ਜਿਹੜੇ ਕਾਰਨੀਵੋਰਸ ਆ ਉਹ ਤਾਂ ਸ਼ਿਕਾਰ ਕਰਦੇ ਇੱਕ ਦੂਸਰੇ ਜਾਨਵਰਾਂ ਦਾ। ਅਸੀਂ ਆਪਣਾ ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਬੱਚਿਆਂ ਦੇ ਸਹਿਯੋਗ ਦੇ ਨਾਲ, ਮੁੰਡਿਆਂ ਦੇ ਸਹਿਯੋਗ ਦੇ ਨਾਲ ਇਹ ਕਾਫੀ ਥਾਂ ਤੇ ਇਹਨਾਂ ਨੇ ਡਰਮ ਜਿਹੜੇ ਆ ਭਰ ਕੇ ਉਹ ਦੱਬੇ ਆ। ਹਾਂਜੀ। ਤੇ ਛੋਟੇ ਛੋਟੇ ਬਰਤਨ ਕੀਤੇ, ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ, ਇੱਕ ਕਿਸ਼ਤੀ ਆ, ਉਹਦੇ 'ਚ ਤਰਪਾਲ ਪਾ ਕੇ ਉਹਦੇ 'ਚ ਪਾਣੀ ਪਾਇਆ ਤੇ ਇਹ ਆਪਣਾ ਇਹਦੇ ਨਾਲ ਇਹ ਪਾਣੀ ਦਾ ਤਾਂ ਸਮੱਸਿਆ ਹੱਲ ਹੋ ਜਾਏਗੀ। ਖਾਣ ਪੀਣ ਨੂੰ ਤਾਂ ਬਨਸਪਤੀ ਬਥੇਰੀ ਹੈ, ਜਾਨਵਰ ਉੱਥੇ ਖਾਂਦਾ, ਪਾਣੀ ਪੀਣ ਲਈ ਮੇਨ ਆਉਂਦਾ। ਤਾਂ ਪਹਿਲਾਂ ਜਿਹੜੀ ਸਮੱਸਿਆ ਸੀਗੀ ਇੱਥੇ ਦਲਦਲ ਸੀਗੀ ਕਾਫੀ ਜ਼ਿਆਦਾ, ਕਿਉਂਕਿ ਪਾਣੀ ਡਰੇਨ ਆਊਟ ਹੋ ਗਿਆ ਸੀ, ਕਿਉਂਕਿ ਉਦੋਂ ਇੰਨੀ ਗਰਮੀ ਨਹੀਂ ਸੀਗੀ। ਹਾਂਜੀ। ਤੇ ਉਦੋਂ ਆਪਣਾ ਜਿਵੇਂ ਦਲਦਲ ਦੇ ਵਿੱਚ ਜਾਨਵਰ ਫਸ ਜਾਂਦਾ ਸੀ, ਛੋਟੇ ਬੱਚੇ ਫਸਦੇ ਸੀ ਜ਼ਿਆਦਾ, ਬਲੂ ਬੁੱਲ ਵਗੈਰਾ, ਉਹਨਾਂ ਕੋਲ ਨਿਕਲ ਨਹੀਂ ਹੁੰਦਾ ਸੀਗਾ। ਤੇ ਉਹ ਕਈ ਉਸ ਚੀਜ਼ ਦੇ ਵਿੱਚ ਕਈ ਦਾ, ਕਿਉਂਕਿ ਲਾਈਟ ਹਾਰਟਡ ਹੁੰਦੇ ਇਹ, ਤੇ ਹਾਰਟ ਫੇਲ ਵੀ ਹੋ ਜਾਂਦਾ। ਤੇ ਜਦੋਂ ਅਸੀਂ ਰੈਸਕਿਊ ਕਰਦੇ ਸੀ, ਉਹ ਕੱਢਦੇ ਕਰਦੇ ਵੀ ਹੋ ਜਾਂਦੇ ਸੀਗੇ। ਤੋ ਹੁਣ ਤਾਂ ਦਲਦਲ ਨਹੀਂ ਹੈਗੀ, ਕਿਉਂਕਿ ਗਰਮੀ ਦੇ ਕਾਰਨ ਸਾਰਾ ਕੁਝ ਸੁੱਕ ਗਿਆ। ਦੇਖੋ ਤਰੇੜਾਂ ਆ ਗਈਆਂ। ਹੁਣ ਇੱਥੇ ਇਹੀ ਚੀਜ਼ ਆ ਵੀ ਜਿਹੜੀ ਨਾ ਤਰੇੜ ਆ, ਉਹ ਕਾਫੀ ਡੂੰਘੀ ਆ। ਹਾਂਜੀ। ਉਹਦੇ ਵਿੱਚ ਜਾਨਵਰਾਂ ਦਾ ਕਈ ਵਾਰ ਪੈਰ ਫਸ ਜਾਂਦਾ ਤੇ ਲੱਤ ਟੁੱਟ ਜਾਂਦੀ ਜਾਂ ਕਿੱਦਾਂ, ਤੇ ਇਹ ਜ਼ਿਆਦਾ ਡੈਮੇਜ ਹੋ ਰਹੀ ਹੈ। ਇਸ ਚੀਜ਼ ਨੂੰ ਅਸੀਂ ਦੇਖ ਰਹੇ ਹਾਂ ਵੀ ਕਿਤੇ ਨਾ
ਜਿੱਦਾਂ ਤੁਸੀਂ ਕਿਹਾ ਕਿ ਨੌਜਵਾਨ ਨਾਲ ਸਾਥ ਦੇ ਰਹੇ ਨੇ ਬਹੁਤ ਵੱਡਾ, ਤੁਸੀਂ ਵੀ ਨਾਲ ਜਿੰਨਾ ਵੀ ਚਲੋ ਸੰਯੋਗ ਹੋਇਆ ਤੁਹਾਡੇ ਮਹਿਕਮੇ ਵੱਲੋਂ, ਜੋ ਤੁਹਾਡੇ ਕੋਲ ਸਾਧਨ ਨੇ, ਪਰ ਇੱਕ ਪਾਸੇ ਨੌਜਵਾਨ ਇੱਕ ਉਹ ਸਾਹਮਣੇ, ਜੇ ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਵੀ ਦਿਖਾ ਦਾਂ, ਸਾਹਮਣੇ ਨੌਜਵਾਨ ਇੱਕ ਉਪਰਾਲਾ ਕਰਨ ਲੱਗੇ ਸੀ ਕਿ ਉੱਥੇ ਜਿਹੜਾ ਪਿੱਛੇ ਡੈਮ ਦੇ ਇੱਕ ਨਾ ਮਿੱਟੀ ਲਗਾਉਣ ਲੱਗੇ ਸੀ, ਕਿ ਪਾਲ ਬਣਾਉਣ ਲੱਗੇ ਸੀ, ਮੰਨ ਲਓ ਰੋਕ ਦੀ, ਕਿ ਅੱਗੇ ਜਿਹੜੀ ਚਿੱਕ ਨਾ ਆਵੇ ਜਾਂ ਫਿਰ ਅੱਗੇ ਜਾਨਵਰ ਜਿਹੜੇ ਪਾਣੀ ਦੇ ਪਿਆਸੇ ਆਉਂਦੇ ਨੇ ਉਹ ਚਿੱਕ ਦੇ ਵਿੱਚ ਨਾ ਫਸਣ। ਪਰ ਹੁਣ ਦੱਸਿਆ ਜਾ ਰਿਹਾ ਕੁਝ ਮਹਿਕਮਿਆਂ ਵੱਲੋਂ, ਅਜੇ ਇਹਨਾਂ ਨੂੰ ਪਤਾ ਨਹੀਂ ਕਿਸ ਮਹਿਕਮੇ ਵੱਲੋਂ ਪਰਚਾ ਦਰਜ ਕਰਨ ਦੀ ਡਰਾ ਧਮਕਾ ਜਾ ਰਹੇ ਨੇ ਨੌਜਵਾਨ ਜਿਹੜੇ ਤੁਹਾਡੇ ਨਾਲ ਮਿਲ ਕੇ ਸੇਵਾ ਕਰ ਰਹੇ ਨੇ। ਪਤਾ ਕਰੋਗੇ ਜੀ ਕਿਸੇ ਨੇ ਪਰਚੇ ਧਮਕੀ ਦਿੱਤੀ ਹੈ, ਕੌਣ ਇਹਨਾਂ ਦੇ ਉੱਤੇ ਕਾਰਵਾਈ ਕਰਨਾ ਚਾਹੁੰਦਾ ਹੈ?
ਮੈਨੂੰ ਵੀ ਇਹ ਗੱਲ ਦੀ ਮੇਰੀ ਨੋਟਿਸ 'ਚ ਨਹੀਂ ਸੀਗਾ। ਹਾਂਜੀ। ਤੇ ਮੈਨੂੰ ਵੀ ਇਹ ਤੁਹਾਡੇ ਆਉਣ ਤੋਂ ਹੁਣੇ ਥੋੜ੍ਹਾ ਚਿਰ ਪਹਿਲਾਂ ਇਹ ਮੇਰੀ ਗੱਲ ਨੋਟਿਸ 'ਚ ਆਈ ਹੈ। ਹਾਂਜੀ। ਤੇ ਮੈਂ ਆਪਣੇ ਰੇਂਜ ਅਫਸਰ ਵਾਈਲਡ ਲਾਈਫ ਜਿਹੜੇ ਆ ਉਹਨਾਂ ਨੂੰ ਪੁੱਛਿਆ ਹੈ। ਹਾਂਜੀ। ਉਹ ਕਹਿੰਦੇ ਵੀ ਅਸੀਂ ਤਾਂ ਰੋਕਿਆ ਨਹੀਂ ਹੈਗਾ। ਹਾਂਜੀ। ਤੇ ਹੁਣ ਇਹਨਾਂ ਨੂੰ ਪੁੱਛਦੇ ਵੀ ਕਿਹੜਾ ਮਹਿਕਮਾ ਤੁਹਾਨੂੰ ਰੋਕਿਆ, ਕੀ ਗੱਲ ਕੀ ਹੈਗੀ ਆ, ਕਿਉਂਕਿ ਇਹਨਾਂ ਨੌਜਵਾਨਾਂ ਨੇ ਮੈਨੂੰ ਦੱਸਿਆ ਵੀ ਇਹਨਾਂ ਨੇ ਇੱਥੇ ਟੋਆ ਪੱਟਣਾ ਸੀ ਵੱਡਾ, ਤਾਂ ਕਿ ਉਹਦੇ ਵਿੱਚ ਜ਼ਿਆਦਾ ਪਾਣੀ ਜਮ੍ਹਾਂ ਹੋ ਜਾਏਗਾ ਤੇ ਉਹ ਟੈਂਕਰਾਂ ਨਾਲ ਪਾ ਕੇ ਜਿੰਨਾ ਫਿਰ ਬਚਾਅ ਹੋ ਸਕੇ। ਤੋ ਇਹ ਫਿਰ ਪਤਾ ਕਰਾਂਗੇ।
ਗੱਲਬਾਤ ਕਰੋਗੇ ਕੋਈ ਜੰਗਲਾਤ ਮਹਿਕਮੇ ਰੋਕਿਆ ਜਾਂ ਡੈਮ ਦੇ ਅਧਿਕਾਰੀਆਂ ਨੇ ਰੋਕਿਆ ਕਿਸੇ ਨੇ?
ਹਾਂ, ਬਿਲਕੁਲ, ਬਿਲਕੁਲ, ਬਿਲਕੁਲ। ਅਸੀਂ ਫੋਰੈਸਟ ਦੇ ਨਾਲ ਆਪਣਾ ਗੱਲ ਕਰਾਂਗੇ। ਵਾਈਲਡ ਲਾਈਫ ਅਸੀਂ ਤਾਂ ਰੋਕਿਆ ਨਹੀਂ ਹੈਗਾ, ਤੇ ਫੋਰੈਸਟ ਦੇ ਨਾਲ ਵੀ ਪੁੱਛਾਂਗੇ ਵੀ ਕਿਹਨੇ ਰੋਕਿਆ, ਕੀ ਸਮੱਸਿਆ ਹੈਗੀ ਆ, ਔਰ ਜੋ ਵੀ ਉਹਦਾ ਹੱਲ ਹੋਇਆ, ਫਿਰ ਕੋਸ਼ਿਸ਼ ਕਰਾਂਗੇ ਉਹਨੂੰ ਹੱਲ ਕਰਨ ਦੀ।
ਅੱਛਾ, ਕਾਫੀ ਅੱਗਾਂ ਇਸ ਵਾਰ ਲੱਗੀਆਂ ਨੇ, ਕਾਫੀ ਕਿਸਾਨਾਂ ਨੇ ਵੀ ਲਾਈਆਂ ਨੇ, ਕਾਫੀ ਜੰਗਲ ਦੇ ਵਿੱਚ ਵੀ ਲੱਗੀਆਂ ਨੇ। ਉਹਨਾਂ ਅੱਗਾਂ ਦੇ ਪਿੱਛੇ ਕੌਣ ਸਾਜ਼ਿਸ਼ ਕਰਤਾ ਹੈ? ਕਿਸ ਨੇ ਜਾਣਬੁੱਝ ਕੇ ਲਾਈਆਂ ਨੇ, ਅਣਜਾਣਪਣੇ 'ਚ ਲੱਗੀਆਂ ਨੇ? ਤੁਸੀਂ ਇਸ ਤਹਿ ਤੱਕ ਗਏ ਹੋ ਪੂਰੇ? ਕਿਉਂਕਿ ਕਾਫੀ ਜਾਨਵਰ ਤੜਫ ਤੜਫ ਕੇ ਮਰੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਜਾਨਵਰਾਂ ਦੀ ਤੁਹਾਡੇ ਮਹਿਕਮੇ ਕੋਲ ਹੈ ਜੀ ਸਾਰੀ।
ਦੇਖੋ, ਜਿਹੜੀ ਅੱਗਾਂ ਦੀ ਹੈ ਨਾ, ਹਾਂਜੀ। ਜਿਵੇਂ ਇੱਥੇ ਸਿਸਵਾਂ ਸਾਡਾ ਕਮਿਊਨਿਟੀ ਰਿਜ਼ਰਵ ਹੈ। ਹਾਂਜੀ, ਹਾਂਜੀ। ਤੋ ਸਿਸਵਾਂ ਕਮਿਊਨਿਟੀ ਰਿਜ਼ਰਵ ਕਾਫੀ ਵੱਡਾ ਹੈ। ਹਾਂਜੀ। ਤੇ ਉੱਥੇ ਅੱਗ ਲੱਗੀ ਸੀ, ਪੱਲਨਪੁਰ ਤੋਂ ਵੱਲੋਂ ਆਈ ਸੀ, ਰਾਤ ਨੂੰ, 13 ਤਰੀਕ ਸ਼ਾਮ ਦੀ ਅੱਗ ਲੱਗੀ ਸੀ। ਹਾਂਜੀ। 14 ਤਰੀਕ ਨੂੰ ਅਸੀਂ ਸਵੇਰੇ ਉੱਤੇ ਕਾਬੂ ਪਾ ਲਿਆ। ਹਾਂਜੀ। ਸਾਰਾ ਸਟਾਫ, ਮੇਰਾ ਰੇਂਜ ਅਫਸਰ, ਹਾਂਜੀ। ਮੇਰੇ ਫੋਰੈਸਟਰ, ਮੇਰੇ ਗਾਰਡ ਸਾਰੇ ਸਮੇਤ ਸਾਡਾ ਟੈਂਕਰ, ਹਾਂਜੀ, ਉੱਥੇ ਪਹੁੰਚੇ ਹੋਏ ਸੀ। ਬਟ ਉਹ ਗਰਾਊਂਡ ਫਾਇਰ ਸੀ ਜ਼ਿਆਦਾ। ਤੋ ਉੱਥੇ ਇਹ ਡੈਮੇਜ ਨਹੀਂ ਸਾਨੂੰ, ਕੋਈ ਵਾਈਲਡ ਲਾਈਫ ਦਾ ਡੈਮੇਜ ਨਹੀਂ ਆਪਣਾ ਸਾਨੂੰ ਮਿਲਿਆ। ਸਾਰਾ ਇਲਾਕੇ ਦੀ ਖੋਜਬੀਨ ਕੀਤੀ ਆ, ਕੋਈ ਐ ਨਹੀਂ ਕੀਤੀ, ਕੋਈ
ਕਿਸੇ ਤਰੀਕੇ ਦੀ ਕੋਈ ਜਾਨਵਰਾਂ ਦੇ ਵਿੱਚ ਬਿਮਾਰੀ ਤਾਂ ਨਹੀਂ ਦਿਖੀ ਜਿੱਥੇ ਕਿ ਮੌਤਾਂ ਹੋਈਆਂ ਨੇ, ਇਕੱਲੇ ਪਾਣੀ ਦੀ ਤੜਫ ਨਾਲ ਹੀ ਮਰੇ ਨੇ ਪੜਛ ਡੈਮ ਦੇ ਵਿੱਚ, ਜਾਂ ਫਿਰ ਕੋਈ ਹੋਰ ਕੋਈ ਘਾਤਕ ਬਿਮਾਰੀ ਤਾਂ ਨਹੀਂ ਜਾਨਵਰਾਂ ਨੂੰ ਲੱਗੀ ਕਿ ਤੁਸੀਂ ਕੋਈ ਪੋਸਟਮਾਰਟਮ ਉਹਨਾਂ ਦਾ ਜਾਨਵਰਾਂ ਦਾ ਕਰਾਇਆ ਹੋਵੇ ਅੱਗੇ?
ਨਹੀਂ, ਇੱਦਾਂ ਦੀ ਕੋਈ ਬਿਮਾਰੀ ਵਾਲੀ ਜਿਹੜੀ ਗੱਲ ਹੈਗੀ ਆ, ਉਹ ਸਾਨੂੰ ਆਪਣਾ ਇੱਦਾਂ ਦੀ ਕੋਈ ਨਜ਼ਰ ਨਹੀਂ ਆਈ ਕਿਤੇ ਵੀ, ਵੀ ਬਿਮਾਰੀ ਨਾਲ ਇੱਦਾਂ ਕੋਈ ਮਾਸ ਆਪਣਾ ਬਿਮਾਰੀ ਲੱਗ ਗਈ ਆ, ਐਟ ਮਾਸ ਜਾਨਵਰ ਮਰ ਜਾਣ, ਉੱਦਾਂ ਦੀ ਕੋਈ ਇੱਦਾਂ ਦੀ ਗੱਲ ਨਹੀਂ।
ਅੱਛਾ ਸਰ, ਜਿਹੜੇ ਲੋਕ ਇਹਨਾਂ ਜੰਗਲਾਂ 'ਚ ਸ਼ਿਕਾਰ ਕਰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਮਹਿਕਮੇ ਵੱਲੋਂ ਕਿਵੇਂ ਦੇ ਅੱਗੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ? ਕਿੰਨੇ ਕੁ ਬੰਦੇ ਤੁਸੀਂ ਇਲਾਕੇ ਦੇ ਵਿੱਚ ਜੰਗਲਾਂ 'ਚ ਛੱਡੇ ਹੋਏ ਨੇ ਜਿਹੜੇ ਕਿ ਇਹਨਾਂ ਜਾਨਵਰਾਂ ਦੀ ਰਾਖੀ ਕਰ ਸਕਣ?
ਦੇਖੋ, ਇੱਦਾਂ ਆ, ਸਭ ਤੋਂ ਵੱਡੀ ਗੱਲ ਤਾਂ ਜੇ ਹੁਣ ਤੁਸੀਂ ਕਹੋ ਜਿਵੇਂ ਪੁਲਿਸ ਹੈ, ਹਾਂਜੀ। ਚੋਰੀਆਂ ਹੁੰਦੀਆਂ, ਹੁਣ ਥਾਂ ਥਾਂ ਤੇ ਤਾਂ ਪੁਲਿਸ ਆ ਕੇ ਬੈਠ ਨਹੀਂ ਸਕਦੀ। ਹਾਂਜੀ, ਹਾਂਜੀ। ਇਹ ਸ਼ਿਕਾਰ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਅਸੀਂ ਜਾਗਰੂਕਤਾ ਫੈਲਾਉਂਦੇ ਹਾਂ। ਅਸੀਂ ਜਾਗਰੂਕਤਾ ਕੈਂਪ ਵੀ ਲਾਉਂਦੇ ਹਾਂ, ਬਿਲਕੁਲ। ਜਾਗਰੂਕਤਾ ਵੀ ਕਰਦੇ ਹਾਂ, ਹਾਂਜੀ। ਲੋਕਾਂ ਨੂੰ ਦੱਸਦੇ। ਈਵਨ ਆਪਾਂ ਅਸੀਂ ਜਦੋਂ ਵਰਲਡ ਐਨਵਾਇਰਮੈਂਟ ਡੇ ਆਉਂਦਾ, ਵਾਈਲਡ ਲਾਈਫ ਵੀਕ ਆਉਂਦਾ ਸਾਡਾ, ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਸਕੂਲਾਂ 'ਚ ਬੁਲਾ ਕੇ ਹੁਣ ਤੋਂ ਹੀ ਉਹਨਾਂ ਨੂੰ ਦੇ ਰਹੇ ਵੀ ਜੰਗਲੀ ਜਾਨਵਰਾਂ ਨੂੰ ਮਾਰਨਾ ਪਾਪ ਆ, ਇਹ ਵੀ ਰੱਬ ਦੇ ਜੀਅ ਨੇ, ਇਹਨਾਂ 'ਚ ਵੀ ਜਾਨ ਆ। ਬਿਲਕੁਲ। ਵੀ ਇਹਨਾਂ ਨੂੰ ਦੇਖੋ ਤੁਸੀਂ, ਪਲੇਜ਼ਰ ਲਓ, don't shoot it, shoot it with a camera.
ਹਾਂਜੀ, ਹਾਂਜੀ, ਹਾਂਜੀ।
ਉਹਨਾਂ ਸ਼ੂਟ ਕਰੋ, ਗਨ ਦੇ ਨਾਲ ਸ਼ੂਟ ਨਾ ਕਰੋ। ਤੋ ਹੁਣ ਤੋਂ ਆਪਣਾ ਅਸੀਂ ਜਿਹੜੇ ਉੱਦਾਂ ਅਵੇਅਰਨੈਸ ਜ਼ਿਆਦਾ ਕਰਦੇ ਹਾਂ। ਬਾਕੀ ਸਾਡੇ ਆਪਣਾ ਰਾਖੇ ਵੀ ਹੈਗੇ ਨੇ, ਸਾਡੇ ਫੋਰੈਸਟ ਗਾਰਡਸ ਨੇ, ਵਾਈਲਡ ਲਾਈਫ ਗਾਰਡਸ ਨੇ, ਆਲਵੇਜ਼ ਔਨ the duty. ਤੇ ਅੱਜ ਮੈਂ ਕਿਸੇ ਤੁਹਾਡੇ ਸੋ ਜੇ ਆਪਣੇ ਬਾਰੇ ਕੁਛ ਪੁੱਛਣਾ ਹੁੰਦਾ, ਪਬਲਿਕ ਨੂੰ ਕਹਿੰਦੇ ਪੁੱਛੋ। ਹਾਂਜੀ। ਤੇ ਖਾਸ ਕਰਕੇ ਤੁਹਾਡੇ ਮੀਡੀਆ ਭਾਈਆਂ ਕੋਲ, ਹਾਂਜੀ, ਅੱਜ ਮੈਂ ਪੁੱਛਣ ਡਿਆ ਸੀ, ਹਾਂਜੀ। ਤੇ ਉਹ ਮੈਨੂੰ ਦੱਸਣ ਡਏ ਸੀਗੇ, ਆਪਣਾ ਮੈਂ ਸਿਸਵਾਂ ਬੈਠਾ ਸੀ, ਹਾਂਜੀ। ਤੇ ਉਹ ਕਹਿੰਦੇ ਜੀ ਆਪਣਾ ਅੱਗੇ ਨਾਲੋਂ ਸ਼ਿਕਾਰ ਦਾ ਬਹੁਤ ਫਰਕ ਪਿਆ। ਮੈਂ ਕੀ ਗੱਲ? ਕਹਿੰਦੇ ਸਖਤੀ ਹੋ ਗਈ। ਤੇ ਮੈਨੂੰ ਚਲੋ ਇੱਕ ਮੈਂ ਕਿਹਾ ਸਾਡੇ ਲਈ ਹੀ ਸ਼ਾਬਾਸ਼ ਆ, ਬਿਲਕੁਲ, ਮੇਰੇ ਸਟਾਫ ਲਈ ਸ਼ਾਬਾਸ਼ ਆ ਕਿ ਇਹ ਤੁਹਾਡੇ ਵੱਲੋਂ ਜੇ ਆਇਆ ਵੀ ਸ਼ਿਕਾਰ ਘਟ ਗਿਆ, ਸਾਡੇ ਲਈ ਬਹੁਤ ਵਧੀਆ ਗੱਲ ਹੈ।
ਅੱਛਾ ਸਰ, ਲਾਸਟ ਸਵਾਲ ਹੈ, ਹੁਣ ਇਹਨਾਂ ਨੌਜਵਾਨਾਂ ਦਾ ਤੇ ਤੁਸੀਂ ਆਪਣੇ ਮਹਿਕਮੇ ਵੱਲੋਂ ਜਿਹੜੇ ਉਪਰਾਲੇ ਹੋਰ ਕਰਨੇ ਨੇ, ਕਿਵੇਂ ਸਾਥ ਅੱਗੇ ਹੋਏਗਾ ਨੌਜਵਾਨਾਂ ਦੇ ਨਾਲ ਤੁਹਾਡਾ ਤੇ ਕਿਵੇਂ ਦਾ ਅੱਗੇ ਉਪਰਾਲਾ ਕੀਤਾ ਜਾਵੇਗਾ ਜਾਨਵਰਾਂ ਬਚਾਉਣ ਵਾਸਤੇ?
ਮੈਂ ਇੱਥੇ ਸਭ ਤੋਂ ਪਹਿਲਾਂ ਤਾਂ ਇਹ ਨੌਜਵਾਨਾਂ ਦਾ, ਸਵੈ ਸੇਵੀ ਸੰਸਥਾਵਾਂ ਦਾ, ਪਿੰਡ ਦੇ ਇੱਥੇ ਬੱਚਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮਹਿਕਮੇ ਦਾ ਸਾਥ ਦਿੱਤਾ ਤੇ ਇਹਨਾਂ ਨੂੰ ਜੀਵਾਂ ਨੂੰ ਬਚਾਇਆ ਆਪਾਂ ਰਲ ਕੇ। ਇਹਨਾਂ ਇਹ ਲੱਗਦਾ ਪੰਜਾਬ ਆ, ਬਿਲਕੁਲ।
ਲੱਗਦਾ ਇਹ ਪੰਜਾਬ ਹੈ।
ਇਹ ਸਾਡਾ ਭਾਈਚਾਰਾ ਹੈ ਜਿੱਥੇ ਆਪਣਾ ਜਾਨਵਰ ਵੀ, ਹਾਂਜੀ, ਉਹਨੇ ਇੱਕਦਮ ਕੁੱਦ ਪੈਣਾ ਹੈ। ਬਿਲਕੁਲ। ਜਿਵੇਂ ਆ ਜਾਓ ਜੀ, ਇਹ ਸ਼ਰਮਦਾਨ ਸਟਾਰਟ ਕਰ ਦਈਏ। ਇਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ। ਨਾਲ ਹੀ ਮੈਂ ਅਪੀਲ ਕਰਦਾ, ਮਹਿਕਮਾ ਤੁਹਾਡੇ ਨਾਲ ਆ। ਹਾਂਜੀ। ਅਸੀਂ ਆਪਣੇ ਸਾਧਨ ਵੀ ਲਾ ਰਹੇ ਹਾਂ, ਬਟ ਤੁਹਾਡੇ ਸਾਧਨਾਂ ਤੋਂ ਬਗੈਰ ਅਸੀਂ ਅਧੂਰੇ ਹਾਂ।
ਅਸੀਂ ਰਲ ਕੇ ਇਹ ਸਾਰਾ ਕੁਝ ਜਾਨਵਰਾਂ ਨੂੰ ਬਚਾਉਣਾ। ਤੇ ਜੇ ਕਿਤੇ ਇੱਕ ਹੋਰ ਮੈਂ ਅਪੀਲ ਕਰਦਾ, ਕਿਤੇ ਵੀ ਤੁਹਾਨੂੰ ਜੰਗਲੀ ਜੀਵਾਂ ਦੇ ਸ਼ਿਕਾਰ ਦੀ ਸੂਚਨਾ ਮਿਲਦੀ ਹੈ, ਤੇ ਉਸੇ ਵੇਲੇ ਸਾਡੇ ਰੇਂਜ ਅਫਸਰ ਹੈਗੇ ਨੇ। ਇਹ ਇੱਥੇ 24 ਆਵਰਸ ਆ ਜੀ, ਇਹ ਆਪਣਾ ਇਹਨਾਂ ਦਾ ਇੱਥੇ ਮੋਹਾਲੀ ਹੈਗਾ ਆਫਿਸ, ਤੋਂ ਆਪਣਾ ਸਿਸਵਾਂ ਵੀ ਜਾਂਦੇ ਆ, ਉਸੇ ਵੇਲੇ ਸਾਨੂੰ ਇਨਫੋਰਮ ਕਰੋ, ਅਸੀਂ ਕਾਰਵਾਈ ਕਰਾਂਗੇ ਤੁਰੰਤ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ DFO World Life ਦੇ, ਜਿਨ੍ਹਾਂ ਵੱਲੋਂ ਕੁਝ ਜਾਣਕਾਰੀ ਦਿੱਤੀ ਗਈ ਹੈ ਕਿਸ ਤਰੀਕੇ ਜਾਨਵਰਾਂ ਨੂੰ ਬਚਾਉਣ ਵਾਸਤੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਨੌਜਵਾਨਾਂ ਵੱਲੋਂ ਜੋ ਸੇਵਾਵਾਂ ਨਿਭਾਈਆਂ ਜਾ ਰਹੀਆਂ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਹੈ ਤੇ ਨਾਲ ਦੀ ਨਾਲ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹਨਾਂ ਨੂੰ ਦੱਸਿਆ ਕਿ ਮਹਿਕਮੇ ਵੱਲੋਂ ਜਿੰਨੇ ਕਿ ਸਾਡੇ ਕੋਲ ਸਾਧਨ ਨੇ, ਉਸ ਮੁਤਾਬਕ ਅਸੀਂ ਵੀ ਨਾਲ ਦੀ ਨਾਲ ਹੈਲਪ ਕਰ ਰਹੇ ਹਾਂ। ਪਰ ਹੁਣ ਜਾਨਵਰਾਂ ਨੂੰ, ਪੰਛੀਆਂ ਨੂੰ, ਦਰਖਤਾਂ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਅੱਗੇ ਆਉਣਾ ਪਵੇਗਾ, ਕਿਉਂਕਿ ਜਦ ਤੱਕ ਡੈਮ ਦੇ ਵਿੱਚੋਂ ਸਿਲਟ ਬਾਹਰ ਨਹੀਂ ਨਿਕਲਦੀ, ਜਦ ਤੱਕ ਡੈਮ ਦੀ ਪੂਰੀ ਰਿਪੇਅਰ ਨਹੀਂ ਕੀਤੀ ਜਾਂਦੀ, ਉਦੋਂ ਤੱਕ ਇਹ ਜਿਹੜੀ ਲਾਈਫ ਟਾਈਮ ਪ੍ਰੋਬਲਮ ਸੋਲਵ ਨਹੀਂ ਹੁੰਦੀ। ਵਨ ਟਾਈਮ ਤਾਂ ਇਹ ਪ੍ਰੋਬਲਮ ਸੋਲਵ ਹੋ ਰਹੀ ਹੈ, ਜੋ ਨੌਜਵਾਨ ਕਰ ਰਹੇ ਨੇ, ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ ਨੇ, ਮਹਿਕਮਾ ਕਰ ਰਿਹਾ ਹੈ, ਪਰ ਇਸ ਦੇ ਨਾਲ ਕਿਤੇ ਨਾ ਕਿਤੇ ਇਹ ਪ੍ਰੋਬਲਮ ਸੋਲਵ ਇਸ ਤਰੀਕੇ ਨਾਲ ਨਹੀਂ ਹੋਣੀ। ਸਰਕਾਰ ਨੂੰ ਅੱਗੇ ਆਉਣਾ ਪਵੇਗਾ, ਵੱਡੇ ਬਜਟ ਬਣਾ ਕੇ ਇਸ ਜਗ੍ਹਾ ਉੱਤੇ ਮੀਟਿੰਗਾਂ ਸੱਦ ਕੇ ਅਫਸਰਾਂ ਦੀ, ਉਸ ਤੋਂ ਬਾਅਦ ਇਸ ਦੇ ਵਿੱਚੋਂ ਸਿਲਟ ਕੱਢ ਕੇ ਇਸ ਨੂੰ ਪ੍ਰੋਪਰ ਤਰੀਕੇ ਨਾਲ ਕਿਸਾਨਾਂ ਦੀ ਫਸਲਾਂ ਵਾਸਤੇ ਵੀ ਚਾਲੂ ਕਰਨਾ ਚਾਹੀਦਾ ਜੀ, ਕਿਉਂਕਿ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਦੀ ਫਸਲਾਂ ਵੀ ਸੁੱਕ ਜਾਣਗੀਆਂ ਅਗਰ ਇਸ ਦੇ ਵੱਲ ਧਿਆਨ ਨਾ ਦਿੱਤਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।